ਤੁਹਾਡਾ ਨਾਮ ਕੀ ਆ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ, ਆਪਣਾ ਪਿੰਡ ਕਿਹੜਾ ਆ?
ਮੱਲਪੁਰ ਆ ਜੀ।
ਮਲਪੁਰੇ ਹੈਗਾ ਆ।
ਹਾਂਜੀ ਹਾਂਜੀ।
ਇਹ ਕੀ ਗੱਲਬਾਤ ਹੋਈ ਅੱਜ?
ਪਿੱਛੇ ਉਦੋਂ ਗੱਡੀ ਆਈ ਸਵਿਫਟ ਪਹਿਲਾਂ ਹਾਂਜੀ, ਰਾਹੋਂ ਵੱਲੋਂ।
ਇਹ ਰਾਹੋਂ ਵੱਲੋਂ ਆਈ? ਹੂੰ।
ਪਹਿਲਾਂ ਸਕੂਟਰ ਦੇ ਵਿੱਚ ਵੱਜ ਕੇ ਇਹ ਇੱਕ ਬੰਦਾ ਸਾਡੇ ਜਿਹੜਾ ਕੰਮ ਕਰਦਾ ਇਹ ਖੜਾ
ਉਹਦਾ ਨਾਂ ਕੀ ਜਿਹੜਾ ਕੰਮ ਕਰਦਾ?
ਸ਼ਮਸ਼ੇਰ ਸਿੰਘ।
ਤਾਰੀ ਤਾਂ ਇਹ ਸ਼ਮਸ਼ੇਰ ਸਿੰਘ,
ਹਾਂਜੀ, ਸ਼ਮਸ਼ੇਰ, ਸ਼ਮਸ਼ੇਰ ਸਿੰਘ।
ਉਹ ਜਿਹਦਾ ਐਕਸੀਡੈਂਟ ਉਹ ਸ਼ਮਸ਼ੇਰ ਸਿੰਘ।
ਉਹ ਤੁਹਾਡੇ ਜਿਹੜਾ ਕੰਮ ਕਰਦਾ ਉਹਦਾ ਨਾਂ ਸ਼ਮਸ਼ੇਰ ਤਾਰੀ ਆ।
ਉਹਦਾ ਤਾਰੀ ਆ, ਤਾਰੀ। ਹਾਂਜੀ।
ਕਿੰਨੇ ਕੁ ਦੇਰ ਤੋਂ ਕੰਮ ਕਰਦਾ ਤੁਹਾਡੇ?
ਉਹ ਮੇਰੇ ਕੋਲ 2 ਕੁ ਮਹੀਨੇ ਹੋਏ ਜੀ ਕੰਮ ਕਰ।
ਅੱਛਾ, ਹੁਣ ਉਹ ਘਰੋਂ ਕਿੰਨੇ ਕੁ ਵਜੇ ਚੱਲਿਆ ਤੇ ਜੇ ਅੰਦਾਜ਼ਾ ਆ?
ਤਕਰੀਬਨ ਘਰੋਂ ਉਹ 11 ਕੁ ਵਜੇ ਗਿਆ ਖੇਤਾਂ ਨੂੰ ਤੇ ਇੱਥੇ ਮੋੜਨ ਲੱਗਾ ਸਾ, ਸਾਈਡ ਤੇ ਖੜਾ ਸਾ।
ਇਹ ਕਿਹੜਾ ਮੋੜ ਆ ਇਹ?
ਇਹ ਮੱਲਪੁਰ ਵਾਲਾ ਜਿਹੜਾ ਭੱਠੇ ਤੋਂ, ਭੱਠੇ ਤੇ।
ਭੱਠੇ ਵਾਲਾ ਮੋੜ, ਭੱਠੇ ਵਾਲਾ ਮੋੜ ਆ।
ਅੱਛਾ, ਤੇ ਜਦੋਂ ਮੁੜਨ ਲੱਗਾ motorcycle ਸਕੂਟਰ ਤੇ ਸੀ?
ਹਾਂਜੀ। ਨਹੀਂ, motorcycle ਤੇ ਸੀ।
motorcycle ਤੇ। ਅੱਛਾ,
ਪਿੱਛੋਂ ਗੱਡੀ ਆ ਕੇ ਜਾਣੀ ਵੱਜੀ ਜੀ, ਖੜੇ 'ਚ ਜੀ,
ਨਹੀਂ, motorcycle ਖੜੇ 'ਚ ਗੱਡੀ ਵੱਜੀ,
ਖੜੇ 'ਚ, ਖੜੇ 'ਚ। ਉਹ ਤਾਂ ਮੋੜਨ ਨੂੰ ਖੜਾ ਸਾ ਆਪਣੇ।
ਮੁੜਨ ਨੂੰ ਖੜਾ ਸੀ ਸਾਈਡ ਨੂੰ ਮਤਲਬ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਉਹਦੀ ਉਮਰ ਕਿੰਨੀ ਕੁ ਹੈਗੀ ਆ?
ਉਮਰ ਹੋਣੀ 60-62 ਕੁ ਸਾਲ ਜੀ।
ਹੁਣ ਉਹਦੇ ਨਾਲ ਕੀ ਕੀ ਹੋਇਆ, ਮਤਲਬ ਸੱਟਾਂ
ਉਹਦੀ ਇੱਕ ਲੱਤ ਟੁੱਟ ਗਈ ਜੀ, ਇੱਕ ਬਾਂਹ ਟੁੱਟ ਗਈ ਉਹਦੀ।
ਲੱਤ ਤੇ ਬਾਂਹ ਟੁੱਟ ਗਈ ਆ।
ਹਾਂਜੀ ਹਾਂਜੀ।
ਤੇ ਇਸ ਵਕਤ ਉਹ ਕਿੱਥੇ ਦਾਖਲ ਆ?
ਇਹ ਸਰਕਾਰੂ ਹਸਪਤਾਲ ਹੈ।
ਸਰਕਾਰੀ ਹਸਪਤਾਲ ਨਵਾਂ ਸ਼ਹਿਰ ਦਾਖਲ ਹੈਗਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੇ ਦੋ ਇਹ motorcycle ਵੀ ਆ ਇੱਕ ਤੇ ਇੱਕ ਸਕੂਟਰ ਹੈਗਾ ਆ।
ਸਕੂਟਰ ਪਹਿਲਾਂ ਸਕੂਟਰ 'ਚ ਵੱਜਿਆ ਜੀ, ਪਿੱਛੇ ਸਕੂਟਰ ਵਾਲੇ 'ਚ।
ਨਹੀਂ, ਅੱਛਾ, ਸਕੂਟਰ ਵਾਲੇ 'ਚ ਵੱਜੀ ਗੱਡੀ,
ਉਹ ਹਾਂਜੀ, ਗੱਡੀ ਵੱਜ ਕੇ ਇਹ ਤਾਂ ਸਾਈਡ ਤੇ ਮੋੜਨ ਨੂੰ ਖੜਾ ਸੀ, ਉਹਦੇ ਵਿੱਚ ਵੱਜ ਕੇ ਫਿਰ ਇਹਦੇ ਵਿੱਚ ਵੱਜਿਆ ਆ ਕੇ।
ਫਿਰ ਇਹਦੇ ਵਿੱਚ ਵੱਜਾ ਹੈਗਾ ਆ।
ਹਾਂਜੀ ਹਾਂਜੀ
ਤੇ ਹੁਣ ਮਤਲਬ ਉੱਥੇ ਸਰਕਾਰੀ ਹਸਪਤਾਲ ਦਾਖਲ ਹੈ ਗਿਆ।
ਹਾਂਜੀ ਹਾਂਜੀ ਹਾਂਜੀ। ਸਕੂਟਰ ਵਾਲੇ ਦੀ ਡੈਥ ਹੋ ਗਈ ਜੀ।
ਜਿਹੜਾ ਸਕੂਟਰ ਤੁਹਾਡਾ ਬੰਦਾ motorcycle ਤੇ ਸੀ, ਉਹ ਸਕੂਟਰ ਵਾਲਾ ਜਿਹੜੇ ਸੀ ਉਹਦੀ ਡੈਥ ਹੋ ਗਈ ਆ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਉਹ ਕਿੱਥੇ ਦਾ ਦੱਸਿਆ ਜਾਂਦਾ?
ਰਾਹੋਂ ਦਾ ਸਰਾਫਾ ਮੱਲੇ ਸਾਡਾ ਗੁਆਂਢੀ ਹੈ ਜੀ।
ਉਹ ਰਾਹੋਂ ਦਾ ਜੀ, ਰਾਹੋਂ
ਇੱਕ ਮਿੰਟ ਤੋਂ ਹਰਪਾਲ ਸਿੰਘ ਜੀ, ਤੁਸੀਂ ਦੱਸੋ ਜਿਹੜਾ ਇਹ ਰਾਹੋਂ ਦਾ, ਉਹਦਾ ਕੀ ਨਾਮ ਕੀ ਆ ਉਹਦਾ?
ਪਾਲ ਸਿੰਘ। ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ। ਉਹ ਕਾਹਦੇ ਤੇ ਸੀ?
ਉਹ ਸਕੂਟਰ ਤੇ। ਉਹ ਵਪਾਰੀ ਹੈ ਜੀ ਪਸ਼ੂਆਂ ਦਾ, ਪਸ਼ੂ ਲੈ ਆਉਣਾ ਇੱਕ, ਪਸ਼ੂ ਵੇਚ ਲੈਣਾ, ਬਸ ਉਹੀ ਕੰਮ ਸੀ, ਕੋਈ ਨਸ਼ਾ ਨਹੀਂ
ਸਕੂਟਰ ਤੇ।
ਉਹ ਉਮਰ ਕਿੰਨੀ ਕੁ ਉਹਦੀ?
ਕੋਈ। ਉਮਰ ਦੋ ਬੇਟੀਆਂ ਦੀ, ਇੱਕ ਤਾਂ ਮੈਰਿਡ ਹੈ, ਇੱਕ ਅਨਮੈਰਿਡ ਹੈ।
ਅੱਛਾ, ਦੋ ਬੇਟੀਆਂ ਆ।
ਹਾਂਜੀ ਹਾਂਜੀ।
ਤੇ ਪਰਿਵਾਰਕ ਹਾਲਾਤ ਕਿੱਦਾਂ ਦੇ ਉਹਨਾਂ ਦੇ?
ਬਹੁਤ ਗਰੀਬੀ।
ਉਹਨਾਂ ਦੀ ਫਿਰ ਕੀ ਡੈਥ ਹੋ ਗਈ ਉਹਨਾਂ ਦੀ?
ਉਹ ਡੈਥ ਹੋ ਗਈ।
ਡੈਥ ਹੋ ਗਈ ਆ।
ਹਾਂਜੀ
ਤੇ ਹਜੇ ਤੱਕ ਇੱਕ ਮੈਨੂੰ ਦੱਸੋ, ਬੋਡੀ ਇੱਥੇ ਪਈ ਹੋਈ ਆ, ਕੀ ਕੋਈ ਚੱਕਣ ਨਹੀਂ ਆਇਆ ਹਜੇ ਤੱਕ?
ਹਾਂਜੀ।
ਨਹੀਂ ਨਹੀਂ, ਘਰ ਦੇ ਤਾਂ ਆਏ ਉਹ ਆ
ਪਤਾ ਨਹੀਂ, ਮੈਂ ਵੀ ਹੁਣੇ ਆਇਆ ਜੀ।
ਹੁਣ ਪੁਲਿਸ ਵਾਲੇ ਹੁਣ ਆਏ ਆ,
ਜੀ, ਪੁਲਿਸ ਨੂੰ ਉਡੀਕਦੇ ਆ।
ਇਹ
ਪੁਲਿਸ ਵਾਲੇ ਆਏ ਆ ਹੁਣ।
ਹਾਂਜੀ ਹਾਂਜੀ ਹਾਂਜੀ।
ਘਰ ਦੇ ਆਏ ਆ, ਲੇਕਿਨ ਕਿੰਨਾ ਸਮਾਂ ਹੋ ਗਿਆ ਇਹ ਬੋਡੀ ਨੂੰ ਇੱਥੇ ਪਏ ਹੋਏ?
ਘੰਟਾ ਡੇਢ ਘੰਟਾ ਹੋ ਗਿਆ,
ਤਕਰੀਬਨ ਘੰਟੇ ਤੋਂ ਉੱਪਰ ਹੋ ਗਿਆ।
ਡੇਢ ਘੰਟਾ ਹੋ ਗਿਆ,
ਘੰਟੇ ਤੋਂ ਉੱਪਰ ਹੋ ਗਏ, ਮੈਂ ਵੀ ਹੁਣੇ ਆਇਆ।
ਇਹ ਹਾਂਜੀ, 1.5 ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਲੇਕਿਨ ਕਿਸੇ ਨੇ ਵੀ ਕੋਈ ਬੋਡੀ ਜਿਹੜੀ ਆ ਇੱਥੇ ਉਹ ਸੜਕ ਦੇ ਉੱਪਰ ਹੀ ਪਈ ਹੋਈ ਆ, ਕੋਈ ਚੱਕਣ ਨੂੰ।
ਡੇਢ ਘੰਟਾ ਹੋ ਗਿਆ ਜੀ ਐਕਸੀਡੈਂਟ ਹੋਏ ਨੂੰ। ਪਈ ਆ। 108 ਵਾਲੀ ਗੱਡੀ ਫੋਨ ਕੀਤਾ, ਗੱਡੀ ਆ ਗਈ ਆ।
ਹਾਂ
ਉਹ ਕਹਿੰਦੇ ਵੀ ਜੇ ਤਾਂ ਐਕਸੀਡੈਂਟ ਉੱਦਾਂ ਹੋਇਆ ਹੋਵੇ ਤੇ ਉਹਨੂੰ ਲੈ ਜਾਈਏ ਅਸੀਂ ਡਾਕਟਰ ਨੂੰ।
ਹਾਂ,
ਹੁਣ ਇਹ ਮੌਤ ਦੀ ਹੋ ਚੁੱਕੀ ਆ, ਇਹ ਤਾਂ ਹੁਣ ਪੁਲਿਸ ਵਾਲਿਆਂ ਦਾ ਕੰਮ ਆ।
ਅੱਛਾ, ਮੌਤ ਹੋ ਚੁੱਕੀ ਹੈ, ਪੁਲਿਸ ਕਾਰਵਾਈ ਤੋਂ ਬਾਅਦ ਹੀ ਜਿਹੜੀ ਬੋਡੀ ਚੱਕੀ ਜਾਏਗੀ।
ਆ ਹੁਣ ਪੁਲਿਸ ਵਾਲੇ ਹੁਣ ਆਏ ਆ।
ਆ ਗਏ ਆ?
ਹਾਂ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੇ ਤੁਸੀਂ ਕਿਹੜਾ ਮਹਿਕਮਾ ਤੁਹਾਡਾ?
ਸਰ, ਮੇਰਾ ਨਾਮ ਜੀ ਨੀਰਜ, ਕਾਂਸਟੇਬਲ ਨੀਰਜ ਕੁਮਾਰ, ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ।
ਹਾਂ, ਅੱਛਾ, ਇਹ ਕੀ ਗੱਲਬਾਤ ਹੋਈ ਸੀ ਤਾਂ ਤੁਸੀਂ ਕਿੰਨੇ ਕੁ ਸਮੇਂ 'ਚ ਪਹੁੰਚ ਗਏ?
ਇਹ ਸਰ ਸਾਨੂੰ ਰਾਹਗੀਰ ਤੋਂ ਇਨਫੋਰਮੇਸ਼ਨ ਮਿਲੀ ਕਿ ਮਾਲਪੁਰ ਭੱਠੇ ਕੋਲ ਐਕਸੀਡੈਂਟ ਹੋਇਆ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਜਿਹੜੀ 88405 ਰੂਟ ਨੰਬਰ ਤੇ ਚੱਲਦੀ ਆ, ਤਕਰੀਬਨ 2 ਤੋਂ 3 ਮਿੰਟ ਦੇ ਵਿੱਚ ਵਿੱਚ ਸਾਡੀ ਗੱਡੀ ਪਹੁੰਚ ਗਈ।
ਹੂੰ, ਠੀਕ ਹੈ, ਥੋੜੇ ਸਮੇਂ 'ਚ ਪਹੁੰਚ ਗਏ।
2-3 ਮਿੰਟ ਦੇ ਵਿੱਚ ਵਿੱਚ ਗੱਡੀ ਪਹੁੰਚ ਗਈ।
ਫਿਰ ਕੀ ਦੇਖਿਆ ਤੁਸੀਂ ਇੱਥੇ ਉਸ ਵਕਤ?
ਦੇਖ ਕੇ ਸਰ ਅਸੀਂ ਇਹ ਦੇਖਿਆ ਕਿ ਇੱਕ ਪਰਸਨ ਇੰਜਰਡ, ਜਿਹਦੇ ਕਿ ਲੱਕ ਸੱਟ ਲੱਗੀ ਹੋਈ ਸੀਗੀ, ਉਹਨੂੰ ਫਟਾਫਟ ਆਪਣੀ ਗੱਡੀ ਦੇ ਵਿੱਚ ਹਸਪੀਟਲ ਲੈ ਗਏ।
ਜਿਹਦੇ ਸੱਟਾਂ ਲੱਗੀਆਂ ਸੀ ਉਹਨੂੰ ਤੁਸੀਂ ਹਸਪੀਟਲ ਲੈ ਗਏ।
ਉਹਨੂੰ ਫਟਾਫਟ ਹਸਪੀਟਲ ਲੈ ਗਏ, ਸੈਣੀ ਹਸਪੀਟਲ ਲੈ ਗਏ ਜੀ।
ਕਿਹੜੇ ਹਸਪੀਟਲ ਲੈ ਗਏ? ਚਲੋ ਮੌਕੇ ਦੀ ਫਸਟ ਏਡ ਜਾਂ ਕਿੱਦਾਂ ਤੁਸੀਂ ਆਪਣਾ ਫਰਜ਼ ਨਿਭਾਇਆ ਹੈਗਾ ਆ।
ਜੀ ਜੀ ਜੀ
ਤੇ ਇੱਕ ਡੈਥ ਹੋ ਚੁੱਕੀ ਹੈਗੀ ਆ, ਤੇ ਜੋ ਪਬਲਿਕ ਕਹਿ ਰਹੀ ਉਹਨਾਂ ਦੇ ਮੁਤਾਬਕ ਜਿਹੜਾ ਡੈਥ ਕੇਸ ਹੁੰਦਾ ਆ ਉਹ ਕਹਿ ਦਿੰਦੇ ਆ ਵੀ 1.5 ਘੰਟਾ ਹੋ ਗਿਆ ਵੀ ਮਤਲਬ ਉਹਨੂੰ ਕੋਈ ਲਿਜਾ ਨਹੀਂ ਰਿਹਾ, ਉਹਦੇ ਪਿੱਛੇ ਕਾਰਨ ਕੀ ਹੁੰਦਾ ਆ?
ਜੀ। ਨਹੀਂ ਨਹੀਂ ਸਰ, ਜਿਹੜੀ ਡੈਥ ਕੇਸ ਦਾ ਮੈਟਰ ਆ, ਉਹਦੇ ਵਿੱਚ ਥਾਣੇ ਵਾਲਿਆਂ ਨੂੰ ਸਾਡਾ ਕੰਮ ਆ ਸੜਕ ਸੁਰੱਖਿਆ ਫੋਰਸ ਦਾ ਕਿ ਇੰਜਰਡ ਪਰਸਨ ਨੂੰ ਫਟਾਫਟ ਫਸਟ ਏਡ ਦੇਣੀ ਤੇ ਹਸਪੀਟਲ ਲੈ ਕੇ ਜਾਣਾ।
ਠੀਕ ਹੈ, ਤੇ ਉਹਦੀ ਇਨਵੈਸਟੀਗੇਟ ਕਰਕੇ।
ਜੀ ਸਰ, ਡੈਥ ਨੂੰ ਪੁਲਿਸ ਵਾਲੇ ਪਹਿਲਾਂ ਇਨਵੈਸਟੀਗੇਟ ਕਰਦੇ ਆ ਥਾਣੇ ਵਾਲੇ, ਤੇ ਉਹਦੇ ਤੋਂ ਬਾਅਦ ਉਹਦੇ ਉੱਤੇ ਐਕਸ਼ਨ ਲਿਆ ਜਾਂਦਾ ਜੀ।
ਠੀਕ ਆ।